ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ DEV ONLINE SERVICES ਵਿਖੇ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਹੀ ਸਾਡੀ ਵੀਡੀਓ ਦੀ ਉਡੀਕ ਰਹਿੰਦੀ ਹੋਵੇਗੀ। ਸੋ ਇਸੇ ਹੀ ਉਡੀਕ ਦੇ ਮੱਦੇਨਜ਼ਰ ਅਸੀਂ ਅੱਜ ਇੱਕ ਨਵੇਂ ਟੌਪਿਕ ਤੇ ਨਵੀਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਵਧੇਰੇ ਜਾਣਕਾਰੀ ਲਈ ਤੁਹਾਨੂੰ ਆਪਾਂ ਲੈਪਟਾਪ ਸਕਰੀਨ ਤੇ ਲੈ ਚੱਲਦੇ ਹਾਂ, ਜੋ ਕਿ ਅੱਜ ਦਾ ਆਪਣਾ ਟੌਪਿਕ ਹੈ ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਵੇਗਾ ਕਿ
ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ ਹੋ ਸਕਦਾ ਹੈ ਸਾਨੂੰ ਕਿਸੇ ਆਪਣੇ ਜਾਣ ਪਹਿਚਾਣ ਦੇ, ਕਿਸੇ ਅੰਗ ਸਾਕ ਰਿਸ਼ਤੇਦਾਰੀ ਦੇ ਵਿੱਚ ਕੋਈ ਵਿਅਕਤੀ ਕਿਸੇ ਕਾਰਨ ਵੀ ਅਣਹੋਣੀ ਉਸ ਨਾਲ ਹੋ ਜਾਂਦੀ ਹੈ, ਉਸ ਨੂੰ ਜੇਲ੍ਹ ਜਾਣਾ ਪੈਂਦਾ ਹੈ, ਤਾਂ ਜੇਲ੍ਹ ਦੇ ਵਿੱਚ ਉਸਦੇ ਨਿੱਜੀ ਖਰਚੇ ਦੇ ਲਈ ਉਸ ਨੂੰ ਕੁਝ ਰੁਪਈਆਂ ਦੀ ਜ਼ਰੂਰਤ ਹੁੰਦੀ ਹੈ, ਜਿਹੜੇ ਕਿ ਉਸ ਨੂੰ ਬਾਹਰੋਂ ਮੰਗਵਾਉਣੇ ਪੈਂਦੇ ਹਨ। ਸੋ ਇਹ ਰੁਪਈਏ ਅੱਜ ਕੱਲ੍ਹ ਔਨਲਾਈਨ ਹੀ ਭੇਜੇ ਜਾਂਦੇ ਹਨ। ਇਹ ਰੁਪਈਏ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਭੇਜ ਸਕਦੇ ਹਾਂ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਔਨਲਾਈਨ ਕਿ ਆਪਾਂ ਕਿਸ ਤਰੀਕੇ ਨਾਲ ਜੇਲ੍ਹ ਦੇ ਵਿੱਚ ਕਿਸੇ ਵੀ ਕੈਦੀ ਨੂੰ ਰੁਪਈਏ ਕਿਵੇਂ ਭੇਜ ਸਕਦੇ ਹਾਂ। ਸੋ ਦੋਸਤੋ, ਤੁਸੀਂ ਗੂਗਲ ਦੇ ਵਿੱਚ ਸਰਚ ਕਰਨਾ ਹੈ ਪੰਜਾਬ ਪ੍ਰਿਸ਼ਨ ਲਿਖ ਕੇ, Punjab P R I S O N prison ਲਿਖ ਕੇ ਸਰਚ ਕਰਨਾ ਹੈ, ਤਾਂ ਪਹਿਲਾ ਲਿੰਕ ਹੈ ਜੋ ਤੁਹਾਡੇ ਉਹ ਸਾਹਮਣੇ ਆ ਜਾਵੇਗਾ, ਉਸ ਤੇ ਵੀ ਤੁਸੀਂ ਕਲਿੱਕ ਕਰ ਸਕਦੇ ਹੋ। ਅਦਰਵਾਈਜ਼ ਜੇਕਰ ਤੁਸੀਂ ਪੰਜਾਬ ਪ੍ਰਿਸ਼ਨ ਦੀ ਅਫੀਸ਼ੀਅਲ ਵੈਬਸਾਈਟ ਤੇ ਜਾਂਦੇ ਹੋ ਤਾਂ ਉੱਥੇ ਵੀ ਇੱਕ ਔਨਲਾਈਨ ਪੇਮੈਂਟ ਦਾ ਆਪਸ਼ਨ ਆਉਂਦਾ ਹੈ। ਇੱਥੇ ਤੁਸੀਂ ਜਾ ਕੇ ਜਿਹੜਾ ਵੀ ਕੈਦੀ ਹੈ ਉਸਦੀ ਇੱਕ I D generate ਹੁੰਦੀ ਹੈ, ਜਿਹੜੀ ਕਿ ਤੁਹਾਨੂੰ ਸੰਬੰਧਿਤ ਵਿਭਾਗ ਤੋਂ ਮਿਲ ਜਾਵੇਗੀ ਜਿੱਥੇ ਵੀ ਉਹ ਜੇਲ੍ਹ ਦੇ ਵਿੱਚ ਕੈਦ ਹੈ। ਪ੍ਰਿਜ਼ਨਰ ਦੀ I D ਇੱਥੇ ਫਿਲ ਕਰਕੇ, ਜਿਹੜੀ ਕਿ ਆਪਸ਼ਨ ਆਪਾਂ ਨੂੰ ਇੱਥੇ ਨਜ਼ਰ ਆ ਰਹੀ ਹੈ, I D fill ਕਰਨ ਤੋਂ ਬਾਅਦ ਤੁਸੀਂ ਸਰਚ ਕਰੋਗੇ ਤਾਂ ਸਰਚ ਕਰਕੇ ਉਸ ਕੈਦੀ ਦੀ ਪੂਰੀ ਡਿਟੇਲ, ਉਸ ਦਾ ਨਾਮ ਔਰ ਉਸ ਦਾ ਫਾਦਰ ਨੇਮ ਵਗੈਰਾ ਔਰ ਕਿਹੜੀ ਜੇਲ੍ਹ ਦੇ ਵਿੱਚ ਹੈ, ਉਹ ਸਾਰੀ ਡਿਟੇਲ ਆਪਣੇ ਅੱਗੇ ਸ਼ੋਅ ਹੋ ਜਾਵੇਗੀ। ਸੋ ਸਾਡੇ ਕੋਲੇ ਫਿਲਹਾਲ ਕੋਈ ਕੈਦੀ ਦੀ I D ਨਹੀਂ ਹੈ, ਇਸ ਲਈ ਅਸੀਂ ਤੁਹਾਨੂੰ ਡਿਟੇਲ ਨਹੀਂ ਦਿਖਾ ਸਕਦੇ। ਅਦਰਵਾਈਜ਼ ਤੁਸੀਂ ਇੱਥੇ ਕੈਦੀ ਦੀ I D fill ਕਰੋਗੇ ਤਾਂ ਤੁਹਾਨੂੰ ਸਾਰੀ ਡਿਟੇਲ ਹੈ ਉਹ ਨਜ਼ਰ ਆ ਜਾਵੇਗੀ। ਆਪਣੀ ਡਿਟੇਲ ਨੂੰ ਵੈਰੀਫਾਈ ਕਰਕੇ ਦੇਖ ਕੇ ਸਾਰਾ ਕੁਝ ਕਿ ਜੇਕਰ ਉਹ ਡਿਟੇਲ ਸਹੀ ਹੈ, ਸਾਰੀ ਡਿਟੇਲ ਤੁਸੀਂ ਚੈੱਕ ਕਰਕੇ ਨੀਚੇ ਆਪਣਾ ਮੋਬਾਈਲ ਨੰਬਰ ਭਰ ਕੇ, ਭੇਜਣ ਵਾਲੇ ਦਾ ਨਾਮ ਭਰ ਕੇ ਅਤੇ ਅਮਾਉਂਟ ਭਰਨੀ ਹੈ। ਜਿੰਨੇ ਵੀ ਪੈਸੇ ਤੁਸੀਂ ਉਸ ਨੂੰ ਹਜ਼ਾਰ, ਪੰਜ ਸੌ, ਦੋ ਹਜ਼ਾਰ ਭੇਜਣਾ ਚਾਹੋ, ਉਹ ਉੱਥੇ ਭਰ ਕੇ ਨੈਕਸਟ ਨੈਕਸਟ ਕਰੋਗੇ। ਅੱਗੇ ਤੁਸੀਂ ਕਿਸੇ ਵੀ ਮਾਧਿਅਮ ਨਾਲ, ਜਿੱਦਾਂ ਕਿ ਇੰਟਰਨੈਟ ਬੈਂਕਿੰਗ ਦੇ ਨਾਲ ਜਾਂ ਕ੍ਰੈਡਿਟ ਕਾਰਡ, ਡੈਬਿਟ ਕਾਰਡ ਦੇ ਨਾਲ ਵੀ ਤੁਸੀਂ ਉਹ ਪੇਮੈਂਟ ਉਹਨਾਂ ਨੂੰ ਭੇਜ ਸਕਦੇ ਹੋ। ਸੋ ਦੋਸਤੋ, ਇਹ ਅੱਜ ਦੀ ਸਾਡੀ ਵੀਡੀਓ ਸੀ ਕਿ ਕੈਦੀ ਨੂੰ ਜੇਲ੍ਹ ਦੇ ਵਿੱਚ ਜੇਕਰ ਕੋਈ ਬੰਦਾ ਆਪਣਾ ਕੈਦ ਹੈ ਤਾਂ ਉਸ ਨੂੰ ਆਪਾਂ ਕਿਸ ਤਰ੍ਹਾਂ ਰੁਪਈਏ ਭੇਜ ਸਕਦੇ ਹਾਂ। ਬੜਾ ਹੀ ਸੌਖਾ ਤਰੀਕਾ ਹੈ, ਦੋ ਮਿੰਟ ਦੇ ਵਿੱਚ ਹੀ ਤੁਸੀਂ ਕੈਦੀ ਨੂੰ ਰੁਪਈਏ ਭੇਜ ਸਕਦੇ ਹੋ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ।
ਤੂੰ ਭੈਣ ਮੈਂ ਹੀ ਤੂੰ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਤੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਲਈ ਲੈ ਕੇ ਆ ਸਕੀਏ। ਤਦ ਤੱਕ ਲਈ ਸਾਡੇ ਨਾਲ ਬਣੇ ਰਹੋ। Thanks for watching.